Online gaming app e scam. E D ਨੇ ਨੱਬੇ ਕਰੋੜ ਰੁਪਈਆ ਫਰੀਜ਼ ਕੀਤਾ ਗੇਮਾਂ ਦਾ। ਔਨਲਾਈਨ ਜਿਹੜੇ ਗੇਮ ਪੈਸੇ ਲਾ ਕੇ ਗੇਮ ਖੇਡੀ ਜਾ ਰਹੀ ਹੈ ਅਤੇ ਸੱਤਰ ਅਕਾਊਂਟ ਸੀ ਗੇਮ ਦੇ ਵਿੱਚ। ਤੁਸੀਂ ਹਿਸਾਬ ਲਓ ਵੀ ਕਿੰਨਾ ਪੈਸਾ ਆ ਰਿਹਾ ਹੋਣਾ ਗੇਮ ਨੂੰ, ਜਿਹੜਾ ਈਡੀ ਨੇ ਮੰਨ ਲਓ ਫੜਿਆ ਹੈਗਾ। ਇਹ ਗੇਮਾਂ ਦੋ ਹਜ਼ਾਰ ਬਾਰਾਂ ਤੇਰ੍ਹਾਂ 'ਚ ਹੀ ਮੇਰੇ ਕੋਲ ਬੰਦਾ ਕੋਈ ਆਇਆ ਸੀ ਗੇਮ ਖੇਡਣ ਲਈ ਔਨਲਾਈਨ, ਅਤੇ ਮੈਂ ਕਿਸੇ ਕੋਲੋਂ ਪੁੱਛ ਬੈਠਾ ਵੀ ਆ ਜੀ ਔਨਲਾਈਨ ਗੇਮ ਹੈ, ਘਰੇ ਬੈਠੇ ਆਪਾਂ ਖੇਡੀਏ ਤਾਂ ਪੈਸੇ ਆਉਂਦੇ। ਉਹ ਕਹਿੰਦੇ ਨਹੀਂ ਜੀ, ਇਹ ਇਹ ਔਨਲਾਈਨ ਜੂਆ, ਨਿਰੀ ਠੱਗੀ ਹੈ ਅਤੇ ਦੋ ਨੰਬਰ 'ਚ ਹੈਗੀ ਇਹ। ਹੁਣ ਮੈਨੂੰ ਇਸ ਗੱਲ ਦਾ ਤਾਂ ਪਤਾ ਨਹੀਂ ਕਿਸ ਨੇ ਕੀ ਕੀਤਾ ਜਾਂ ਮਨਜ਼ੂਰੀ ਦਿੱਤੀ ਹੈ ਜਾਂ ਕਿਵੇਂ ਇਹ ਇਹ ਔਨਲਾਈਨ ਗੇਮਾਂ ਚੱਲ ਰਹੀਆਂ ਅਤੇ ਔਨਲਾਈਨ ਲੋਕ ਪੈਸੇ ਲਾਉਂਦੇ ਆ। ਅਤੇ ਮੈਂ ਮੰਨ ਲਓ ਵੀ ਪਰਸੋਂ ਚੌਥੇ ਵੀ ਕਿਸੇ ਬੰਦੇ ਨਾਲ ਬੰਦੇ ਮੈਨੂੰ ਆਖਿਆ ਵੀ ਗੇਮ ਆਪਾਂ ਔਨਲਾਈਨ ਤੈਨੂੰ ਦਿੰਦੇ ਹਾਂ, ਤੁਸੀਂ ਖੇਡਿਆ ਕਰੋ, ਕ੍ਰਿਕਟ ਹੈਗੀ ਹੈ, ਇਹ 'ਚ ਪੈਸੇ ਆਉਂਦੇ ਆ। ਮੈਂ ਜੀ ਸਾਫ਼ ਹੀ ਕਲੀਅਰ ਮਨਾ ਕਰਦਾ ਜੀ, ਆਪਾਂ ਇਹ ਗੇਮ ਨਹੀਂ ਖੇਡਣੀ। ਇਹ ਗੇਮਾਂ ਤੋਂ ਬੱਚਿਆਂ ਨੂੰ ਬਚਾ ਕੇ ਰੱਖੋ ਅਤੇ ਆਪ ਵੀ ਬਚ ਕੇ ਰਹੋ। ਇਹ ਗੇਮਾਂ ਦਾ ਬਹੁਤ ਵੱਡਾ ਸਕੈਮ ਹੈਗਾ, ਜਿਹਦੇ ਜਾਲ ਤੁਸੀਂ ਇੱਕ ਵਾਰੀ ਫਸ ਗਏ, ਫਸਦੇ ਫਸਦੇ ਮੁੜ ਕੇ ਤੁਸੀਂ ਬਾਹਰ ਨਹੀਂ ਆ ਸਕਦੇ। ਇੱਕ ਬੰਦੇ ਦੀ ਤੁਹਾਨੂੰ ਵੀਡੀਓ ਵਿਖਾ ਰਿਹਾ, ਟੀ ਵੀ ਐਂਕਰ ਸੀਗਾ, ਉਹ ਰਿਕਾਰਡਿੰਗ ਕਰ ਰਿਹਾ ਸੀ ਇਲੈਕਸ਼ਨ ਦੀ, ਇਲੈਕਸ਼ਨ ਦਾ ਕਰ ਰਿਹਾ ਸੀ ਉਹ। ਅਤੇ ਇਲੈਕਸ਼ਨ ਦਾ ਕਰਦੇ ਕਰਦੇ ਇੱਕ ਸਟੂਡੈਂਟ ਨਿਕਲਿਆ ਬਾਹਰ, ਜਿਹੜਾ ਵਿਚਾਰਾ ਗੇਮ ਦੀ ਦੱਸਦਾ ਸੀ, ਅਤੇ ਉਹਦੇ ਪਚਾਨਵੇਂ ਲੱਖ ਦਾ ਕਰਜ਼ਾਊ ਕਰਤਾ ਉਹ ਗੇਮ ਨੇ ਬੰਦੇ ਨੂੰ। ਡਿਪਰੈਸ਼ਨ ਸੀ ਬੰਦਾ, ਉਹ ਮਰਨ ਦੀ ਤਿਆਰੀ ਕਰਦੇ ਬੰਦਾ ਵੀ ਮਰਨ ਨੂੰ ਉਹਦਾ ਜੀਅ ਕਰਦਾ ਸੀ, ਇੰਨਾ ਕਰਜ਼ੇ ਥੱਲੇ ਆ ਗੇਮ ਖੇਡ ਖੇਡ ਕੇ। ਇਹ ਜੀ ਨੈੱਟ ਪੜ੍ਹਾਈ ਲਿਖਾਈ ਕਰਨ ਨੂੰ, ਪੜ੍ਹਾਈ ਲਿਖਾਈ ਕਰੋ, ਵੇਖੋ, ਬੈਠੋ, ਪਰ ਇਹਨਾਂ 'ਤੇ ਗੇਮਾਂ ਕਦੇ ਵੀ ਨਾ ਖੇਡੋ।
बोलते हैं कि ऑनलाइन गेम जो है सर, ये जो टीवी पे ऐड आता है हर जगह, इससे सर बहुत सारे बच्चों का नुकसान होता है सर। बहुत लोग अपनी लाइफ ख़त्म कर देते हैं।
कौन सा ऑनलाइन गेमिंग जो है?
बोलते हैं कि ऑनलाइन गेम जो है सर, ये जो टीवी पे ऐड आता है हर जगह, इससे सर बहुत सारे बच्चों का नुकसान होता है सर। बहुत लोग अपनी लाइफ ख़त्म कर देते हैं।
कौन सा ऑनलाइन गेमिंग जो है?